12 ਕਿਲੋ ਹੈਰੋਇਨ ਫਿਰ ਫੜੀ ਗਈ ਆ ਔਰ 25 ਲੱਖ ਰੁਪਈਆ ਡਰੱਗ ਮਨੀ ਫੜੀ ਗਈ ਆ।
ਜਿਹੜੀਆਂ ਜੌੜੀਆਂ ਨਹਿਰਾਂ ਇਹਨਾਂ ਨੇ ਉੱਥੇ ਉਹਨਾਂ ਨੂੰ ਇੰਟਰਸੈਪਟ ਕਰਕੇ ਉਹਨਾਂ ਤੋਂ 12 ਕਿਲੋ ਤੋਂ ਵੀ ਉੱਪਰ ਜਿਹੜੀ ਆ ਹੈਰੋਇਨ ਰਿਕਵਰ ਕੀਤੀ। ਕਿ ਵੀ ਅੱਗੇ ਪਤਾ ਨਹੀਂ ਇਹ ਕਿੱਥੇ ਕਿੱਥੇ ਜਾਣੀ ਸੀ, ਤਾਂ ਜੇ ਵੰਡੀ ਵੰਡਾਈ ਜਾਂਦੀ, ਜ਼ਿਆਦਾ ਚੈਨਲਾਂ 'ਚ ਪਹੁੰਚ ਜਾਂਦੀ ਤੇ ਇੰਨੀ ਰਿਕਵਰੀ ਵੱਡੀ ਹੋਣੀ ਮੁਸ਼ਕਲ ਹੋ ਜਾਂਦੀ ਹੈ। ਵੀ ਜਿਹੜੇ ਹਵਾਲਾ ਦਾ ਕੰਮ ਕਰਦੇ ਆ, ਵੀ ਉਹ ਕੇਸ ਉਹਨਾਂ ਤੱਕ ਵੀ ਇਹਨੂੰ ਅਸੀਂ ਲੈ ਕੇ ਜਾਵਾਂਗੇ।
ਸਰ, ਜਿਹੜੇ 19 19, 20 20 ਸਾਲ ਦੇ ਨੌਜਵਾਨ ਲੱਗ ਰਹੇ ਨੇ ਇਹ ਵੇਚਣ 'ਚ, ਲੱਗਦਾ ਕਿ ਛੋਟੇ-ਮੋਟੇ ਸ਼ੌਂਕ ਪੂਰੇ ਕਰਨ ਲਈ ਉਹ ਇਹਨਾਂ ਚੀਜ਼ਾਂ 'ਚ ਵੜਦੇ ਨੇ ਤੇ ਬਾਅਦ 'ਚ ਜ਼ਿੰਦਗੀ ਉਹਨਾਂ ਦੀ ਤਬਾਹ ਹੋ ਜਾਂਦੀ ਹੈ?
16 ਸਾਲ ਤੋਂ ਉੱਪਰ ਦੀ ਉਮਰ ਆ ਨਾ, ਉਹਦੇ 'ਚ ਬੱਚੇ ਜਿਹੜੇ ਆ ਉਹ ਬਹੁਤ ਜ਼ਿਆਦਾ ਉਹਨਾਂ ਨੂੰ ਸੈਂਸਿਟਿਵ ਹੋ ਜਾਣਾ ਚਾਹੀਦਾ ਮਾਂ-ਬਾਪ ਨੂੰ। ਬਿਲਕੁਲ ਜ਼ੀਰੋ ਟੋਲਰੈਂਸ ਹੋਊਗੀ ਡਰੱਗਸ ਦੇ ਉੱਤੇ ਵੀ, ਐਂਡ ਜਿਹੜੇ ਆ ਗੈਂਗਸਟਰ ਜੇ ਤੁਰੇ ਫਿਰਦੇ ਆ, ਸੋ ਕਾਲਡ ਬਦਮਾਸ਼, ਇਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਸਾਹਮਣੇ ਰਿਜ਼ਲਟਸ ਆਉਣਗੇ। ਇਹਨਾਂ ਨੂੰ ਅਸੀਂ ਪੂਰਾ ਜਿਹੜਾ ਹੈਗਾ ਵਾ ਬੰਦੇ ਦੇ ਪੁੱਤ ਬਣਾਵਾਂਗੇ।
12 ਕਿਲੋ ਹੈਰੋਇਨ ਫਿਰ ਫੜੀ ਗਈ ਆ ਔਰ 25 ਲੱਖ ਰੁਪਈਆ ਡਰੱਗ ਮਨੀ ਫੜੀ ਗਈ ਆ। ਸਾਡੇ ਨਾਲ ਅੱਜ ਫਿਰੋਜ਼ਪੁਰ ਤੋਂ ਡੀਆਈਜੀ ਹਰਮਨਬੀਰ ਸਿੰਘ ਗਿੱਲ ਜੀ ਸਾਡੇ ਨਾਲ ਮੌਜੂਦ ਨੇ। ਪ੍ਰੈਸ ਕਾਨਫਰੰਸ ਦੇ ਵਿੱਚ ਕਾਫੀ ਸਾਰੇ ਖੁਲਾਸੇ ਕੀਤੇ ਨੇ। ਬਹੁਤ ਵੱਡਾ ਗਰੋਹ ਸੀਗਾ ਜਿਹੜਾ ਬਹੁਤ ਸਾਰੇ ਲੋਕਾਂ ਨੂੰ ਚਿੱਟੇ ਤੇ ਲਾਉਣ ਦੀ ਤਿਆਰੀ ਸੀ ਔਰ ਲਾ ਵੀ ਚੁੱਕਿਆ ਸੀਗਾ। ਪੂਰੀ ਗੱਲਬਾਤ ਕਰ ਲੈਂਦੇ ਹਾਂ। ਸਰ, ਕਿਵੇਂ ਗਰੋਹ ਇਹ ਫੜਿਆ ਗਿਆ ਜਿਹਦੇ ਕੋਲੋਂ 12 ਕਿਲੋ ਇਹ ਚਿੱਟਾ ਫੜਿਆ ਗਿਆ?
ਇਹ ਸਾਡੀ ਪਾਰਟੀ ਜਿਹੜੀ ਆ, ਸਾਡੀ ਫਿਰੋਜ਼ਪੁਰ ਪੁਲਿਸ, ਇਹਨਾਂ ਦੇ ਐਸਐਸਪੀ ਸਾਡੇ ਭੁਪਿੰਦਰ ਸਿੰਘ, ਇਹਨਾਂ ਦੀ ਲੀਡਰਸ਼ਿਪ ਦੇ ਵਿੱਚ ਐਸਪੀਡੀ, ਡੀਐਸਪੀਡੀ, ਡੀਐਸਪੀ ਦਿਹਾਤੀ ਕਰਨ, ਇਹਨਾਂ ਸਾਰਿਆਂ ਨੇ ਇੱਕ ਸੋਰਸ ਬਿਲਟ ਅਪ ਕੀਤਾ। ਉਹਦੇ ਵਿੱਚ IT ਦੇ ਇਨਫੋਰਮੇਸ਼ਨ ਟੈਕਨੋਲੋਜੀ ਦੇ ਰਾਹੀਂ ਵੀ ਇਹਨਾਂ ਨੇ ਕੰਮ ਕੀਤਾ, ਇਹਨਾਂ ਦੇ ਹਿਊਮਨ ਇੰਟੈਲੀਜੈਂਸ ਵੀ ਡਿਵੈਲਪ ਕੀਤੀ ਔਰ ਉਸ ਤੋਂ ਬਾਅਦ ਜਿਹੜੀਆਂ ਜੌੜੀਆਂ ਨਹਿਰਾਂ ਇਹਨਾਂ ਨੇ ਉੱਥੇ ਉਹਨਾਂ ਨੂੰ ਇੰਟਰਸੈਪਟ ਕਰਕੇ ਉਹਨਾਂ ਤੋਂ 12 ਕਿਲੋ ਤੋਂ ਵੀ ਉੱਪਰ ਜਿਹੜੀ ਆ ਹੈਰੋਇਨ ਰਿਕਵਰ ਕੀਤੀ।
ਸਰ, 25 ਲੱਖ ਰੁਪਈਆ ਵੀ ਜਿਹੜਾ ਬਰਾਮਦ ਹੋਇਆ?
25 ਲੱਖ ਵੀ ਹੈਗਾ ਜੀ। 25 ਲੱਖ ਦੇ ਨਾਲ ਨਾਲ ਇਹਨੂੰ ਅਸੀਂ ਦੇਖ ਰਹੇ ਹਾਂ ਵੀ ਇਹ ਜਿਹੜੇ ਕੋਈ ਹਵਾਲਾ ਦੇ ਸਰਗਣੇ ਨੇ ਵੀ ਜਿਹੜੇ ਹਵਾਲਾ ਦਾ ਕੰਮ ਕਰਦੇ ਆ, ਵੀ ਉਹ ਕੇਸ ਉਹਨਾਂ ਤੱਕ ਵੀ ਇਹਨੂੰ ਅਸੀਂ ਲੈ ਕੇ ਜਾਵਾਂਗੇ।
ਸਰ, ਜਿਵੇਂ ਹੁਣ ਬੀਐਸਐਫ ਦੀ ਸਖਤਾਈ ਜਾਂ ਜੰਗ ਦੇ ਦੌਰਾਨ ਮਾਹੌਲ ਕਾਫੀ ਸਖਤ ਸੀਗਾ, ਲੇਕਿਨ ਹੋ ਸਕਦਾ ਵੀ ਇਹ ਪਹਿਲਾਂ ਆਈ ਹੋਵੇ ਜਾਂ ਹੁਣੀ ਆਈ ਹੋਵੇ ਜੀ ਹੈਰੋਇਨ ਬਾਹਰੋਂ?
ਦੇਖੋ, ਇਹਦੇ ਕਈ ਸੋਰਸ ਨੇ ਜੀ। ਹੈਰੋਇਨ ਜਿਹੜੀ ਆ ਅੱਜ ਦੀ ਤਰੀਕ 'ਚ ਜਿੰਨੀ ਵੀ ਦੂਸਰੇ ਬਾਰਡਰ ਦੇ ਦੂਸਰੀ ਸਾਈਡ ਤੋਂ ਆ ਰਹੀ ਹੈ, ਉਹ ਜ਼ਿਆਦਾ ਡਰੋਨਸ ਦੇ ਨਾਲ ਆ ਰਹੀ ਹੈ। ਸੋ ਉੱਥੇ ਡਰੋਨਸ ਦੀ ਡਰੋਪਿੰਗ ਹੋ ਜਾਂਦੀ ਹੈ। ਪਰ ਇਹ ਬੜਾ ਵਧੀਆ ਕੰਮ ਕੀਤਾ ਫਿਰੋਜ਼ਪੁਰ ਪੁਲਿਸ ਨੇ।
ਟਾਈਮਲੀ ਡਿਵੈਲਪ ਕਰਕੇ ਵੀ ਅੱਗੇ ਪਤਾ ਨਹੀਂ ਇਹ ਕਿੱਥੇ ਕਿੱਥੇ ਜਾਣੀ ਸੀ, ਤਾਂ ਜੇ ਵੰਡੀ ਵੰਡਾਈ ਜਾਂਦੀ, ਜ਼ਿਆਦਾ ਚੈਨਲਾਂ 'ਚ ਪਹੁੰਚ ਜਾਂਦੀ, ਤੇ ਇੰਨੀ ਰਿਕਵਰੀ ਵੱਡੀ ਹੋਣੀ ਮੁਸ਼ਕਲ ਹੋ ਜਾਂਦੀ ਹੈ, ਫਿਰ ਥੋੜ੍ਹੀ ਰਿਕਵਰੀ ਹੁੰਦੀ ਹੈ। ਪਰ ਇਹਨਾਂ ਨੇ ਬੜਾ ਇਹਤਿਆਤ ਨਾਲ, ਬੜੇ ਢੰਗ ਦੇ ਨਾਲ, ਬੜੇ ਸੋਰਸਸ ਜਿਹੜੇ ਇਹਨਾਂ ਦੇ ਸਹੀ ਤੇ ਪੁਖਤਾ ਸੀਗੇ, ਸਹੀ ਇਨਫੋਰਮੇਸ਼ਨ ਡਿਵੈਲਪ ਕਰਕੇ, ਸਹੀ ਰੇਡ ਕਰਕੇ ਔਰ ਬਿਲਕੁਲ ਜਿਹੜੀ ਪ੍ਰੋਪਰ ਰਿਕਵਰੀ ਕਰ ਲਈ।
ਸਰ, ਜਿਹੜੇ 19 19, 20 20 ਸਾਲ ਦੇ ਨੌਜਵਾਨ ਲੱਗ ਰਹੇ ਨੇ ਇਹ ਵੇਚਣ 'ਚ, ਲੱਗਦਾ ਕਿ ਛੋਟੇ-ਮੋਟੇ ਸ਼ੌਂਕ ਪੂਰੇ ਕਰਨ ਲਈ ਉਹ ਇਹਨਾਂ ਚੀਜ਼ਾਂ 'ਚ ਵੜਦੇ ਨੇ ਤੇ ਬਾਅਦ 'ਚ ਜ਼ਿੰਦਗੀ ਉਹਨਾਂ ਦੀ ਤਬਾਹ ਹੋ ਜਾਂਦੀ ਹੈ?
ਵੇਖੋ, ਆਬਵੀਅਸ ਆ, ਆਪਾਂ ਅੱਗੇ ਵੀ ਇਹ ਗੱਲ ਕਰਕੇ ਹਟੇ ਆ ਵੀ ਜਿਹੜੀ ਪਲੱਸ 2, ਮਤਲਬ ਜਿਹੜੀ ਉਮਰ 16 ਸਾਲ ਤੋਂ ਉੱਪਰ ਦੀ ਉਮਰ ਆ ਨਾ, ਉਹਦੇ 'ਚ ਬੱਚੇ ਜਿਹੜੇ ਆ ਉਹ ਬਹੁਤ ਜ਼ਿਆਦਾ ਉਹਨਾਂ ਨੂੰ ਸੈਂਸਿਟਿਵ ਹੋ ਜਾਣਾ ਚਾਹੀਦਾ ਮਾਂ-ਬਾਪ ਨੂੰ, ਕਿਉਂਕਿ ਇਸ ਉਮਰ ਦੇ ਵਿੱਚ ਜਿਹੜਾ ਬੱਚਾ ਵਾ ਉਹ ਇੱਕ ਟੀਨ ਏਜ ਚੋਂ ਨਿਕਲ ਕੇ ਇੱਕ ਉਹ ਸੀਨੀਅਰ ਏਜ ਵਾਲੇ ਪਾਸੇ ਨੂੰ ਚੱਲਦਾ, ਐਸ ਸੀਨੀਅਰ ਸਟੂਡੈਂਟ ਵਾਲੇ ਪਾਸੇ ਨੂੰ ਚੱਲਦਾ, ਤੇ ਉਹਦੀ ਆਬਵੀਅਸ ਆ ਉਹਦਾ ਜਿਹੜੀ ਉਹਦੀ ਕੰਪਨੀ ਆ ਉਹ ਜਿਹੜੀ ਆ ਉਹ ਵੀ ਚੇਂਜ ਹੋਣ ਲੱਗ ਜਾਂਦੀ ਹੈ। ਸੋ ਜੇ ਇੱਕ ਬੰਦਾ ਵੀ ਉਹਨੂੰ ਕੋਈ ਇੱਕ ਬੱਚਾ ਜਾਂ ਹੋਰ ਕੋਈ ਉਹਨੂੰ ਮਾੜਾ ਇਨਸਾਨ ਮਿਲ ਗਿਆ ਤੇ ਉਹਨੂੰ ਜਿੱਧਰ ਨੂੰ ਲਾਊਗਾ ਉਹ ਉੱਧਰ ਨੂੰ ਜਲਦੀ ਲੱਗ ਜਾਂਦਾ। ਸੋ ਇਹ ਫੈਮਿਲੀਜ਼ ਨੂੰ, ਮਾਂ-ਬਾਪ ਨੂੰ ਆਪਦੇ ਬੱਚਿਆਂ ਦਾ ਜਿਹੜਾ ਹੈਗਾ ਵਾ ਉਹ ਵੇਖਣਾ ਚਾਹੀਦਾ, ਉਹਨਾਂ ਦੀਆਂ ਹਰਕਤਾਂ ਵੇਖਣੀਆਂ ਚਾਹੀਦੀਆਂ, ਉਹਨਾਂ ਦਾ ਉੱਠਣਾ ਬਹਿਣਾ ਵੇਖਣਾ ਚਾਹੀਦਾ ਵੀ ਉਹ ਕਿੱਦਾਂ ਉੱਠਦੇ ਬਹਿੰਦੇ ਆ, ਕੀ ਕੰਮ ਕਰਦੇ ਆ, ਕਦੋਂ ਆਉਂਦੇ ਆ, ਕਦੋਂ ਜਾਂਦੇ ਆ, ਤਾਂ ਕਿ ਉਹਨਾਂ ਬੱਚਿਆਂ ਨੂੰ ਇਸ ਮਾੜੀ ਸੰਗਤ ਤੋਂ ਪੈਣ ਤੋਂ ਬਚਾਇਆ ਜਾ ਸਕੇ।
ਕੋਈ ਚੇਤਾਵਨੀ ਸਰ, ਜਿਹੜੇ ਸਮਗਲਰ ਅੱਜ ਵੀ ਜ਼ਿੰਦਗੀਆਂ ਬਰਬਾਦ ਕਰ ਰਹੇ ਨੇ, ਲੁਕੇ ਛੁਪੇ ਹੋਏ ਨੇ, ਜਿਹੜੇ ਕਾਬੂ ਹੋ ਗਏ ਉਹ ਤਾਂ ਜੇਲ੍ਹਾਂ 'ਚ ਸੁੱਟਤੇ ਜੀ, ਉਹਨਾਂ ਨੂੰ ਚੇਤਾਵਨੀ ਕੀ ਹੈ ਜੀ? ਕੀ
ਵੇਖੋ ਜੀ, ਜ਼ੀਰੋ ਟੋਲਰੈਂਸ ਹੋਊਗੀ, ਬਿਲਕੁਲ ਜ਼ੀਰੋ ਟੋਲਰੈਂਸ ਹੋਊਗੀ ਡਰੱਗਸ ਦੇ ਉੱਤੇ ਵੀ ਐਂਡ ਜਿਹੜੇ ਆ ਗੈਂਗਸਟਰ ਜੇ ਤੁਰੇ ਫਿਰਦੇ ਆ, ਸੋ ਕਾਲਡ ਬਦਮਾਸ਼, ਸੋ ਇਹਨਾਂ ਲਈ ਜਿਹੜਾ ਹੈਗਾ ਵਾ ਇਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਸਾਹਮਣੇ ਰਿਜ਼ਲਟਸ ਆਉਣਗੇ। ਇਹਨਾਂ ਨੂੰ ਅਸੀਂ ਪੂਰਾ ਜਿਹੜਾ ਹੈਗਾ ਵਾ ਬੰਦੇ ਦੇ ਪੁੱਤ ਬਣਾਵਾਂਗੇ ਔਰ ਜੇ ਕੋਈ ਇਹੋ ਜਿਹਾ ਲੱਗੂਗਾ ਉਹਦੇ ਨਾਲ ਇਹੋ ਜਿਹੀ ਸਖਤਾਈ ਮਤਲਬ ਵਰਤੀ ਜਾਊਗੀ ਵੀ ਉਹ ਯਾਦ ਰੱਖੂਗਾ।
ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਥਾਣਾ ਘੱਲ ਖੁਰਦ ਦੀ ਪੂਰੀ ਟੀਮ ਖੜੀ ਆ ਪਿੱਛੇ, ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਨੇ ਇਹ ਰਿਕਵਰੀ ਕੀਤੀ ਆ। ਘੱਲ ਖੁਰਦ ਥਾਣੇ ਦੀ ਜਿਹੜੀ ਪੂਰੀ ਟੀਮ ਆ, SHO ਪਿੱਛੇ ਖੜੇ ਨੇ ਗੁਰਪ੍ਰੀਤ ਸਿੰਘ ਜੀ, ਔਰ ਪੂਰੀ ਟੀਮ ਨੇ ਜਿਹੜਾ ਪਰਦਾ ਫਾਸ਼ ਕੀਤਾ ਹੈ, ਕਿਉਂਕਿ 12 ਕਿਲੋ ਬਹੁਤ ਵੱਡੀ ਖੇਪ ਹੁੰਦੀ ਆ, ਬਹੁਤ ਵੱਡਾ ਗਰੋਹ ਇਹਨੂੰ ਕਹਿ ਸਕਦੇ ਆ ਜਿਸ ਨੂੰ ਫੜਿਆ ਹੈ। ਪਰ ਦੂਜੇ ਪਾਸੇ 25 ਲੱਖ ਰੁਪਈਆ ਵੀ ਔਰ ਆਰਟਿਕਾ ਗੱਡੀ ਇਹਨਾਂ ਦੇ ਗਰੋਹ ਦੇ ਕੋਲੇ ਸੀ, ਔਰ ਜਿਹੜੀ ਆਰਟਿਕਾ ਗੱਡੀ ਦੇ ਰਾਹੀਂ ਇਹ ਨਸ਼ਾ ਸਪਲਾਈ ਕਰਦੇ ਸੀ, ਇੰਜ ਕਹਿ ਲਈਏ ਕਿ ਸਵਾਰੀਆਂ ਲੈ ਕੇ ਜਾਣ ਦੇ ਬਹਾਨੇ ਜਿਹੜਾ ਮਾਲ ਲੈ ਕੇ ਆਉਂਦੇ ਸੀ, ਵੇਚਦੇ ਸੀ, ਔਰ ਪੁਲਿਸ ਨੇ ਪੂਰੇ ਇਸ ਗਰੋਹ ਦਾ ਪਰਦਾਫਾਸ਼ ਕੀਤਾ ਹੈ। ਕਮੈਂਟ ਸੈਕਸ਼ਨ ਤੁਹਾਡੇ ਲਈ, ਆਪਣੀ ਰਾਏ ਜ਼ਰੂਰ ਲਿਖਣਾ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ।